ਜਿਹੜੀ ਕਲਗੀਧਰ ਮਹਾਰਾਜ ਜੀ ਨੇ ਸਾਨੂੰ ਇਹ ਕਕਾਰ ਬਖਸ਼ੇ ਨਾ, ਕਕਾਰਾਂ ਤੋਂ ਦੁਸ਼ਮਣ ਡਰਦੇ ਰਹੇ। ਜਦੋਂ ਜੂਨ 1984 ਦਾ ਸਮਾਂ ਆਇਆ ਤੇ ਗੁਰੂ ਕੇ ਸਿੰਘਾਂ ਦੀ ਸਰਕਾਰ ਵੈਰੀ ਸੀ। ਮੈਂ ਕੰਘੇ ਦੀ ਮਹਾਨਤਾ ਦੱਸਾਂ, ਉਹ ਸਰਕਾਰ ਵੈਰੀ ਸੀ ਤੇ ਕੋਈ ਗੁਰੂ ਕੇ ਸਿੰਘ ਪੁਲਿਸ ਵਾਲਿਆਂ ਦੇ ਅੜਿੱਕੇ ਆ ਗਏ ਤੇ ਪੁਲਿਸ ਉਹਨਾਂ ਦੇ ਪਿੱਛੇ ਲੱਗ ਗਈ। ਸਿੰਘ ਅੱਗੇ ਅੱਗੇ ਗਾਂਹ ਨੂੰ ਭੱਜ ਰਹੇ ਤੇ ਪਿੱਛੇ ਪੁਲਿਸ। ਉਹ ਇੱਕ ਸਿੰਘ ਦਾ ਕੰਘਾ ਡਿੱਗ ਪਿਆ ਥੱਲੇ ਧਰਤੀ ਤੇ। ਜਦੋਂ ਕੰਧ ਟੱਪਣ ਲੱਗੇ ਤੇ ਕੰਘਾ ਥੱਲੇ ਡਿੱਗ ਪਿਆ। ਉਹ ਸਿੰਘ ਕਹਵੇ, ਮੈਂ ਕੰਘਾ ਲੈ ਕੇ ਆਉਣਾ ਆਪਦਾ ਮੈਂ, ਕਿਉਂਕਿ ਪੁਰਾਣੇ ਸਿੰਘਾਂ ਦੀ ਮਰਿਆਦਾ ਸੀ, ਸ਼ਸਤਰਾਂ ਤੋਂ ਬਗੈਰ ਜੇ ਕੰਘੇ ਦਾ ਦੰਦਾ ਵੀ ਟੁੱਟ ਜਾਂਦਾ ਸੀ, ਪਾਣੀ ਨਹੀਂ ਸੀ ਪੀਂਦੇ, ਸਿੱਖੀ ਨੂੰ ਸਾਂਭ ਕਰਕੇ ਰੱਖਦੇ ਸੀ। ਉਹ ਸਿੰਘ ਕਹਿੰਦੇ, ਪਿੱਛੇ ਪੁਲਿਸ ਲੱਗੀ ਐ, ਤੈਨੂੰ।